ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Kaur Boutique ਚੈਨਲ ਤੇ ਸਾਰੀਆਂ ਭੈਣਾਂ ਦਾ ਸਵਾਗਤ ਹੈ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਜਿਹੜੇ ਆਪਾਂ ਜੀ ਸੂਟ ਲੈ ਕੇ ਆਏ ਹਾਂ, ਸ਼ਿਮਰ ਟੋਨ ਪਿਓਰ ਪਸ਼ਮੀਨੇ ਤੇ ਸੂਟ ਰੈਡੀ ਕੀਤਾ ਜੀ। ਜਿਹੜਾ ਤੁਸੀਂ ਫਸਟ ਸੂਟ ਦੇਖ ਰਹੇ ਹੋ, ਮੌਸ ਕਲਰ ਦਾ ਸੂਟ ਹੈ ਤੇ ਇਹ ਡਬਲ ਟੋਨ ਪਸ਼ਮੀਨਾ ਹੈ ਜੀ, ਤੇ ਇਹਦਾ ਪ੍ਰਾਈਜ਼ ਵੀ ਬਹੁਤ ਘੱਟ ਰਹਿਣ ਵਾਲਾ, ਵਿਦਆਊਟ ਦੁਪੱਟਾ ਹੈ। ਜਿਹੜੇ ਦੁਪੱਟੇ ਦੇ ਨਾਲ ਹੋਣਗੇ ਉਹਦੇ ਪ੍ਰਾਈਜ਼ ਤਾਂ ਸਾਰਿਆਂ ਨੇ ਮੈਂਸ਼ਨ ਕੀਤੇ ਹੋਏ, ਜਿਹੜੇ ਆਪਾਂ ਵਿਦਆਊਟ ਦੁਪੱਟਾ ਪ੍ਰਾਈਜ਼ ਮੈਂਸ਼ਨ ਹੋਣਗੇ। ਜੇ ਦੁਪੱਟਾ ਨਾਲ ਆ ਤਾਂ ਦੁਪੱਟੇ ਵਿਦ ਦੁਪੱਟਾ he price mention ਹੋਣਗੇ। ਨਾਲ ਨਾਲ ਤੁਹਾਨੂੰ ਪ੍ਰਾਈਜ਼ ਮੈਂਸ਼ਨ ਕਰਾਂਗੇ। ਤੇ ਤੁਸੀਂ ਦੇਖੋ ਜੀ ਸੂਟ ਜਿਹੜਾ ਆਪਣਾ ਫਸਟ ਸੂਟ ਮੌਸ ਕਲਰ ਦਾ ਲਾਇਆ ਜੀ, ਬਹੁਤ ਜ਼ਿਆਦਾ ਸੋਹਣਾ ਸੂਟ ਹੈ, ਡਬਲ ਟੋਨ ਪਸ਼ਮੀਨਾ ਜੀ, ਵਧੀਆ ਵਾਲਾ ਡਬਲ ਟੋਨ ਪਸ਼ਮੀਨਾ ਤੇ ਪ੍ਰਾਈਜ਼ ਵੀ ਬਹੁਤ ਘੱਟ ਰਹਿਣ ਵਾਲਾ। ਹਾਂਜੀ, ਤੇ ਨੈਕਸਟ ਕਲਰ ਜਿਹੜਾ ਤੁਹਾਨੂੰ ਦਿਖਾਉਂਦੇ ਹਾਂ ਜੀ, ਇਹ ਵੀ ਆਪਣੇ ਕੋਲੇ ਪਿਓਰ ਪਸ਼ਮੀਨੇ ਦੀ ਕੀਤਾ ਗਿਆ। ਇਹ ਪਿਓਰ ਪਸ਼ਮੀਨਾ ਜਿਹੜਾ ਆਪਣੇ ਕੋਲੇ ਪਲੇਨ ਪਿਓਰ ਪਸ਼ਮੀਨਾ ਹੁੰਦਾ, ਬਾਜੂ ਚੈੱਕ ਕਰ ਸਕਦੇ ਹੋ ਤੁਸੀਂ, ਤੇ ਆ ਜੀ ਇਹਦੀ ਬਾਟਮ ਹੈ। ਨੈਕਸਟ ਆਪਣੇ ਕੋਲੇ ਕਰੀਮ ਕਲਰ ਦਾ ਸੂਟ ਆ ਗਿਆ, ਬਹੁਤ ਸੋਹਣਾ ਜਿਹੜਾ ਸੂਟ ਆਪਾਂ ਰੈਡੀ ਕੀਤਾ, ਤੇ ਇਹਦੇ ਬਾਜੂ ਤੇ ਬਾਟਮ ਘੇਰੇ ਤੇ ਇਹ ਆਪਣੇ ਕੋਲੇ ਵਿਦਆਊਟ ਦੁਪੱਟਾ ਸੂਟ ਸੀ। ਇਹਦਾ ਵਿਦਆਊਟ ਦੁਪੱਟਾ ਸੂਟ ਜੀ ਸੋਲਾਂ ਸੌ ਪ੍ਰਾਈਜ਼ ਤੇ ਨਾਲ ਆਪਣਾ ਮੈਂਸ਼ਨ ਕਰਤਾ ਜੀ ਆਪਾਂ ਕੰਟੈਕਟ ਨੰਬਰ ਜਿਹੜਾ ਆਪਣਾ ਮੈਂਸ਼ਨ ਕੀਤਾ ਹੋਇਆ, ਨਾਲ ਨਾਲ ਤੁਸੀਂ ਉਹ 'ਤੇ ਸੰਪਰਕ ਕਰ ਸਕਦੇ। ਜਿਹੜਾ ਤੁਹਾਨੂੰ ਸੂਟ ਪਸੰਦ ਆਉਂਦਾ ਉਹ ਸਕਰੀਨਸ਼ਾਟ ਲੈ ਕੇ ਤੁਸੀਂ ਜੀ WhatsApp ਕਰ ਸਕਦੇ ਆ। ਤੇ ਲਓ ਜੀ, ਜਿਹੜਾ ਆਪਣਾ ਸੂਟ ਅਗਲਾ ਰੈਡੀ ਹੋ ਰਿਹਾ, ਇਹਦਾ ਵੀ ਕਰੀਮ ਸੂਟ ਦਾ ਵੀ ਬਹੁਤ ਘੱਟ ਪ੍ਰਾਈਜ਼ ਰਹਿਣ ਵਾਲਾ ਹੈ। ਇਹ ਜੀ ਵਿਦ ਦੁਪੱਟਾ ਸੂਟ ਰੈਡੀ ਹੈ, ਟਾਈ ਐਂਡ ਡਾਈ ਦੁਪੱਟਾ ਮਿਲੂ ਤੁਹਾਨੂੰ, ਤੇ ਘੇਰੇ ਤੇ ਬਾਜੂ ਤੇ ਵਰਕ ਕੀਤਾ ਹੋਇਆ, ਇੱਕੀ ਸੌ ਪ੍ਰਾਈਜ਼ ਹੈ, ਪਿਓਰ ਪਸ਼ਮੀਨਾ ਏਕੇ ਟੈਕਸ ਦਾ ਸੂਟ ਹੈ ਜੀ। ਲਓ ਜੀ, ਸ਼ਿਮਰ ਟੋਨ ਡਬਲ ਟੋਨ ਪਸ਼ਮੀਨਾ ਆ ਗਿਆ, ਨਾਲ ਦੁਪੱਟਾ ਮਿਲੂ ਤੁਹਾਨੂੰ, ਦੋ ਹਜ਼ਾਰ ਪ੍ਰਾਈਜ਼ ਇਹਦਾ, ਤੇ ਘੇਰਾ ਬਾਜੂ ਹੈ, ਤੇ ਜਿਹੜਾ ਆਪਾਂ ਜਾਲੀ ਵਾਲਾ ਡਿਜ਼ਾਈਨ ਹੈ ਜੀ ਇਹ ਵਾਲਾ, ਟਾਈ ਐਂਡ ਡਾਈ ਦੁਪੱਟਾ ਲੱਗਿਆ ਹੋਇਆ। ਤੇ ਲਓ ਜੀ, ਆਪਾਂ ਇੱਕ ਹੋਰ ਸੂਟ ਪਸ਼ਮੀਨੇ ਵਿੱਚ ਰੈਡੀ ਕੀਤਾ, ਇਹ ਵੀ ਤੁਸੀਂ ਦੇਖ ਸਕਦੇ ਆ, ਨਾਲ ਦੁਪੱਟਾ ਤੁਹਾਨੂੰ ਮਿਲੂਗਾ। ਜਿਹੜੇ ਅੱਜ ਦੇ ਸੂਟ ਸੀ ਆਪਣੇ ਜੀ ਪਿਓਰ ਪਸ਼ਮੀਨੇ ਵਿੱਚ ਰੈਡੀ ਕੀਤੇ ਸੀ, ਡਬਲ ਟੋਨ ਪਸ਼ਮੀਨਾ ਸੀ ਕੁਛ ਸੂਟ, ਕੁਛ ਆਪਣੇ ਕੋਲੇ ਏਕੇ ਟੈਕਸ ਦੇ, ਰਾਮ ਟੈਕਸ ਦੇ ਪਿਓਰ ਪਸ਼ਮੀਨੇ ਵਿੱਚ ਸੂਟ ਰੈਡੀ ਕੀਤੇ ਸੀ। ਜੇ ਤੁਸੀਂ ਸਟਿਚਿੰਗ ਕਰਾਉਣੀ ਹੋਏ, ਸਟਿਚਿੰਗ ਦਾ ਰੇਟ ਜੀ ਅਲੱਗ ਤੋਂ ਦੱਸਿਆ ਜਾਊਗਾ, ਤੇ ਸਟਿਚਿੰਗ ਦਾ ਰੇਟ ਵੀ ਆਪਣਾ ਬਹੁਤ ਘੱਟ ਹੈ, ਜ਼ਿਆਦਾ ਨਹੀਂ ਹੁੰਦਾ। ਜਿਹੜਾ ਸੂਟ ਆਪਾਂ ਵੀਅਰ ਕੀਤਾ ਦਿਖਾਉਂਦੇ ਹਾਂ ਜੀ, ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਇਆ। ਜੇ ਤੁਸੀਂ ਸਟਿਚਿੰਗ ਕਰਾਉਣੀ ਹੈ ਅਲੱਗ ਤੋਂ ਕਰਾ ਸਕਦੇ ਹਾਂ, ਆਪਾਂ ਵਿਦਆਊਟ ਸਟਿਚਿੰਗ ਅਠਾਈ ਸੌ ਪ੍ਰਾਈਸ ਦੱਸਿਆ ਹੋਇਆ। ਤੇ ਸਟਿਚਿੰਗ ਦਾ ਰੇਟ ਜੀ ਆਪਣਾ ਬਹੁਤ ਘੱਟ ਹੁੰਦਾ, ਲਾਈਨਿੰਗ ਵਾਲੇ ਸੂਟ ਦਾ ਸੱਤ ਸੌ ਸਟਿਚਿੰਗ ਦਾ ਰੇਟ ਹੁੰਦਾ, ਸਿੰਪਲ ਦਾ ਲੈਸ ਵਗੈਰਾ ਲਾ ਕੇ ਤਿੰਨ ਸੌ ਪ੍ਰਾਈਜ਼ ਹੁੰਦਾ ਜੀ। ਜਿਹੜੇ ਦੁਪੱਟੇ ਦੇ ਨਾਲ ਤੁਹਾਨੂੰ ਪ੍ਰਾਈਜ਼ ਮੈਂਸ਼ਨ ਕੀਤੀ ਹੈ ਜੀ, ਦੁਪੱਟੇ ਦੇ ਨਾਲ ਹੋਣਗੇ। ਵਿਦਆਊਟ ਦੁਪੱਟਾ ਜਿਹੜਾ ਆਪਣਾ ਫਰੋਜੀ ਕਲਰ ਦਾ ਖੀਨ ਖਾ ਦਾ ਸੂਟ ਦਿਖਾ ਰਹੇ ਤੁਹਾਨੂੰ, ਉਹ ਬਾਈ ਸੌ ਪ੍ਰਾਈਜ਼ ਪਊਗਾ। ਤੇ ਇਹ ਆਪਾਂ ਜੀ ਬਾਟਮ ਸਣੇ ਨਾਲ ਬਾਟਮ ਦੇ ਨਾਲ ਇਹਦਾ ਪ੍ਰਾਈਜ਼ ਮੈਂਸ਼ਨ ਕੀਤਾ ਹੋਇਆ।
ਪੈਚ ਵਗੈਰਾ ਲਗਾ ਕੇ ਜੀ। ਕਲਰ ਤੁਹਾਨੂੰ ਸਾਰੇ ਮਿਲ ਜਾਣਗੇ ਖੀਨ ਖਾਬ ਦੇ ਵਿੱਚ, ਤੁਸੀਂ ਕਿਸੇ ਵੀ ਕਲਰ ਵਿੱਚ ਬਾਏ ਕਰ ਸਕਦੇ ਆ। ਇਹਦੇ 'ਚ ਕਲਰ ਤੁਹਾਨੂੰ ਸਾਰੇ ਮਿਲ ਜਾਣਗੇ। ਇਹ ਸੂਟ ਜਿਹੜੇ ਆਪਣੇ ਕੋਲੇ ਰੈਡੀ ਹੋ ਗਏ ਸੀ, ਖੀਨ ਖਾਬ ਦੇ ਸੂਟ ਵੀ ਕੁਛ ਕੁ ਰੈਡੀ ਹੋਏ ਆ। ਜਿਹੜੇ ਖੀਨ ਖਾਬ ਦੇ ਸੂਟ ਆਪਣੇ ਉੱਦਾਂ ਹੀ ਸੇਲ ਹੋ ਗਏ ਵਰਕ ਕਰਨ ਤੋਂ, ਵਿਦਆਊਟ ਵਰਕ ਵੀ ਆਪਾਂ ਸੇਲ ਕੀਤੇ ਹੋਏ। ਜਿਹੜੇ ਵਰਕ ਕੀਤੇ ਹੋਏ ਸੀ ਆਪਾਂ ਇਹਦੇ ਨਾਲ ਦੇ ਸੂਟ ਕਈ ਰੈਡੀ ਕੀਤੇ ਹੈ। ਕਿਸੇ ਵੀ ਕਲਰ ਵਿੱਚ ਕਸਟਮਾਈਜ਼ ਕਰਵਾ ਸਕਦੇ ਹਾਂ, ਪਸ਼ਮੀਨੇ 'ਚ, ਖੀਨ ਖਾਬ ਦੇ ਵਿੱਚ, ਡਬਲ ਟੋਨ ਪਸ਼ਮੀਨੇ ਦੇ ਵਿੱਚ ਵੀ। ਇਹ ਆਪਾਂ ਪਿਓਰ ਪਸ਼ਮੀਨੇ ਵਿੱਚ ਰੈਡੀ ਕੀਤਾ ਜੀ, ਦੋ ਹਜ਼ਾਰ ਦਾ ਸੂਟ ਹੈ ਵਿਦ ਦੁਪੱਟਾ। ਵੀਅਰ ਕਰਿਆ ਸੂਟ ਦਿਖਾਵਾਂਗੇ, ਇਵੇਂ ਦਾ ਸੇਮ ਲੁੱਕ ਦੇ ਵਿੱਚ ਤੁਹਾਨੂੰ ਸੂਟ ਮਿਲੂਗਾ। ਅਤੇ ਜੇ ਤੁਸੀਂ ਹੋਰ ਕਿਸੇ ਵੀ ਕਲਰ ਵਿੱਚ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਕਲਰ 'ਤੇ ਰੈਡੀ ਕਰਵਾਉਣਾ, ਤੁਸੀਂ ਕਰਵਾ ਸਕਦੇ ਆ ਆਪਣੇ ਤੋਂ। ਅਤੇ ਸਕਰੀਨਸ਼ਾਟ ਲੈ ਕੇ ਤੁਸੀਂ WhatsApp 'ਤੇ ਸੈਂਡ ਕਰ ਸਕਦੇ ਹੋ ਕੋਈ ਵੀ ਡਿਜ਼ਾਈਨ ਤੁਹਾਨੂੰ ਪਸੰਦ ਆਉਂਦਾ ਹੋਵੇ। ਅਤੇ ਇਹ ਡਿਜ਼ਾਈਨ ਵੀ ਬਹੁਤ ਘੱਟ ਰਹਿਣ ਵਾਲਾ ਸੂਟ ਹੈ। ਪ੍ਰਾਈਜ਼ ਇਹਦਾ ਸੱਤ ਸਤਾਈ ਸੌ ਜੀ, ਅਤੇ ਟਾਈ ਐਂਡ ਡਾਈ ਦੁਪੱਟਾ ਲੱਗਿਆ ਹੋਇਆ। ਪਿਓਰ ਪਸ਼ੀਨੇ ਪਸ਼ਮੀਨੇ ਵਿੱਚ ਤੁਹਾਨੂੰ ਸੂਟ ਮਿਲੂਗਾ ਅਤੇ ਡਬਲ ਸ਼ੇਡ ਆਪਣਾ ਜਿਹੜਾ ਦੁਪੱਟਾ ਲੱਗਿਆ ਹੋਇਆ ਟਾਈ ਐਂਡ ਡਾਈ, ਅਤੇ ਇਵੇਂ ਦਾ ਤੁਹਾਨੂੰ ਅਸੀਂ ਰੈਡੀ ਹੋਇਆ ਮਿਲੂਗਾ। ਅਤੇ ਜੇ ਤੁਸੀਂ ਸਟਿਚਿੰਗ ਕਰਾਉਣੀ ਆ, ਸਟਿਚਿੰਗ ਤੋਂ ਰੇਟ ਅਲੱਗ ਤੋਂ ਲੱਗੂਗਾ। ਅਤੇ ਆਪਾਂ ਜਿਹੜਾ ਇਹ ਪ੍ਰਾਈਸ ਮੈਂਸ਼ਨ ਕੀਤਾ ਵਿਦਆਊਟ ਸਟਿਚਿੰਗ ਤੋਂ ਕੀਤਾ ਹੋਇਆ, ਨਾਲ ਤੁਹਾਨੂੰ ਦੁਪੱਟਾ ਇਵੇਂ ਦਾ ਮਿਲੂਗਾ ਜੀ। ਅਤੇ ਇਹ ਸੂਟ ਦੇ ਵਿੱਚ ਕੋਈ ਵੀ ਲਾਂਭਾ ਨਹੀਂ ਆਉਣਾ, ਕੋਈ ਵੀ ਕਲਰ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹਾਂ। ਫੈਬਰਿਕ ਦੇ ਵਿੱਚ ਜਿਹੜਾ ਆਪਾਂ ਸੂਟ ਵੀ ਲਾਇਆ, ਇਹਦਾ ਵੀ ਬਹੁਤ ਘੱਟ ਪ੍ਰਾਈਜ਼ ਰਹਿਣ ਵਾਲਾ ਹੈ। ਵਿਦ ਦੁਪੱਟਾ ਪ੍ਰਾਈਜ਼ ਤੁਹਾਨੂੰ ਇੰਨਾ ਮਿਲੂਗਾ। ਇੱਕੀ ਸੌ ਦੇ ਵਿੱਚ ਤੁਸੀਂ ਪਿਓਰ ਪਸ਼ਮੀਨੇ ਦੇ ਸੂਟ ਤੁਸੀਂ ਰੈਡੀ ਕਰਵਾਓ, ਘੇਰਾ, ਬਾਜੂ, ਬੋਟਮ। ਅਤੇ ਹਾਲੇ ਤੱਕ ਜਿਹੜੀਆਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਗੁਰਵਿੰਦਰ ਬਲੌਗ ਨੂੰ ਤੁਸੀਂ ਸਬਸਕ੍ਰਾਈਬ ਕਰ ਲਓ। ਆਪਣਾ ਇੱਕ ਹੋਰ ਚੈਨਲ ਬਣਿਆ ਹੋਇਆ ਗੁਰਵਿੰਦਰ ਬਲੌਗ, ਉਸ 'ਤੇ ਤੁਸੀਂ ਸਬਸਕ੍ਰਾਈਬ ਕਰ ਲਓ ਜੀ। ਜਿਹੜੇ ਆਪਣੇ ਕੋਲੇ ਫੈਬਰਿਕ ਆਉਂਦਾ ਨਵਾਂ ਨਵਾਂ, ਫੈਬਰਿਕ ਬਾਰੇ ਵੀ ਦੱਸਦੇ ਆਪਾਂ, ਹੋਰ ਵੀ ਕਈ ਤਰ੍ਹਾਂ ਦੀਆਂ ਵੀਡੀਓ ਪਾਉਂਦੇ ਹਾਂ। ਇਵੇਂ ਦੇ ਸੂਟ ਮਿਲਣਗੇ, ਵਿਦ ਦੁਪੱਟਾ ਤੁਹਾਨੂੰ ਸੂਟ ਮਿਲੂਗਾ ਜੀ ਬਾਈ ਸੌ ਪ੍ਰਾਈਜ਼ ਦਾ, ਜਿਹੜਾ ਆਪਾਂ ਮੋਰ ਪੰਖੀਆ ਸੂਟ ਪਾਇਆ ਹੋਇਆ। ਘੱਟ ਤੋਂ ਇਹਦੇ ਤੁਹਾਨੂੰ ਸੂਟ ਮਿਲਣਗੇ ਜੀ। ਵੀਡੀਓ ਕਿੱਦਾਂ ਦੀ ਲੱਗੀ, ਲਾਈਕ ਕਮੈਂਟ ਵਿੱਚ ਜ਼ਰੂਰ ਦੱਸਣਾ ਜੀ।